ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਮਨਦੀਪ ਸਿੰਘ ਨਾਂ ਦੇ ਦੋ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਇੱਕ ਮਨਦੀਪ ਸਿੰਘ ਜੋ ਸਾਂਝੇ ਪੰਥਕ ਉਮੀਦਵਾਰ ਨੇ ਅਤੇ ਸੰਦੀਪ ਸਿੰਘ ਦੇ ਭਰਾ ਨੇ, ਅਤੇ ਦੂਜਾ ਮਨਦੀਪ ਸਿੰਘ ਕੌਣ ਹੈ, ਇਸ ਦਾ ਆਮ ਆਦਮੀ ਪਾਰਟੀ ਦੇ ਨਾਲ ਕੀ ਸੰਬੰਧ ਹੈ, ਕੀ ਇਹ ਆਮ ਆਦਮੀ ਪਾਰਟੀ ਦਾ ਡੰਮੀ ਉਮੀਦਵਾਰ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੇ ਵੱਲੋਂ ਦੂਜੇ ਉਮੀਦਵਾਰ ਨੂੰ ਸਾਂਝੇ ਪੰਥਕ ਉਮੀਦਵਾਰ ਮਨਦੀਪ ਸਿੰਘ ਦੀਆਂ ਵੋਟਾਂ ਕੱਟਣ ਦੇ ਲਈ ਖੜਾ ਕੀਤਾ ਗਿਆ ਹੈ। ਵੱਡਾ ਖੁਲਾਸਾ ਹੋਇਆ ਦੂਜੇ ਮਨਦੀਪ ਸਿੰਘ ਨੂੰ ਲੈ ਕੇ, ਸਭ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਦੋ ਮਨਦੀਪ ਨਾਂ ਦੇ ਨੌਜਵਾਨ ਮੈਦਾਨ ਦੇ ਵਿੱਚ ਨੇ। ਇੱਕ ਹੈ ਸਾਂਝੇ ਪੰਥਕ ਦੇ ਉਮੀਦਵਾਰ ਮਨਦੀਪ ਸਿੰਘ, ਪਰ ਦੂਜਾ ਨਹੀਂ ਪਤਾ ਲੱਗ ਰਿਹਾ ਕਿ ਮਨਦੀਪ ਸਿੰਘ ਦੂਜਾ ਕੌਣ ਹੈ, ਕਿਹੜੀ ਪਾਰਟੀ ਨਾਲ ਸੰਬੰਧ ਹੈ, ਕਿਉਂ ਖੜਾ ਕੀਤਾ ਗਿਆ, ਆਖਰਕਾਰ ਕਹਾਣੀ ਕੀ ਹੈ?
ਗਗਨ, ਕਹਾਣੀ ਕੋਈ ਬਹੁਤੀ ਉਲਝੀ ਹੋਈ ਨਹੀਂ, ਕਹਾਣੀ ਜਿਹੜੀ ਆ ਉਹ ਸਾਫ਼ ਹੋ ਗਈ ਹੁਣ, ਲਗਭਗ ਸਾਫ਼ ਹੋ ਗਈ ਕਿ ਮਨਦੀਪ ਸਿੰਘ ਹੈ ਕੌਣ ਅਸਲ 'ਚ। ਉਹ ਆਮ ਆਦਮੀ ਪਾਰਟੀ ਦਾ ਡੰਮੀ ਉਮੀਦਵਾਰ ਹੈ ਜਾਂ ਨਹੀਂ, ਇੱਥੇ ਤਾਂ ਬਾਅਦ 'ਚ ਗੱਲ ਕਰਦੇ ਆ। ਪਹਿਲਾਂ ਗੱਲ ਕਰਦੇ ਆ ਕਿ ਮਨਦੀਪ ਸਿੰਘ ਜਿਹੜਾ ਦੂਜਾ ਮਨਦੀਪ ਸਿੰਘ ਹੈ, ਸਨ ਆਫ ਨਰਿੰਦਰ ਸਿੰਘ ਨਾਗੀ, ਇਹ ਹੈ ਕੌਣ ਹੈ? ਦਰਅਸਲ ਮਨਦੀਪ ਸਿੰਘ ਜਿਹੜਾ ਇਹ ਹੈ ਦੂਜਾ ਮਨਦੀਪ ਸਿੰਘ ਹੈ, ਉਹ ਆਮ ਆਦਮੀ ਪਾਰਟੀ ਦੇ ਤਰਨਤਾਰਨ ਤੋਂ ਕੌਂਸਲਰ, ਨਗਰ ਕੌਂਸਲ ਦੇ ਕੌਂਸਲਰ ਨਰਿੰਦਰ ਸਿੰਘ ਨਾਗੀ ਦਾ ਪੁੱਤਰ ਹੈ, ਜਿਹਦਾ ਸਿੱਧਮ ਸਿੱਧਾ ਸਬੰਧ ਸਟੈਬਲਿਸ਼ ਹੁੰਦਾ ਆਮ ਆਦਮੀ ਪਾਰਟੀ ਦੇ ਨਾਲ। ਹੁਣ ਮਨਦੀਪ ਸਿੰਘ ਤਾਂ ਦੋ ਨੇ, ਲੋਕਾਂ ਨੂੰ ਭੰਬਲ ਭੂਸਾ ਤਾਂ ਪੈਣਾ ਹੀ ਹੈ। ਤੇ ਤੁਸੀਂ ਦੇਖਿਆ ਹੋਣਾ ਕਿ ਦੋਵਾਂ ਦੀਆਂ ਫੋਟੋਆਂ ਤੇ ਪੱਗਾਂ ਦਾ ਸਟਾਈਲ ਵੀ ਇੱਕੋ ਜਿਹਾ ਹੀ ਹੈ ਲਗਭਗ, ਜਿਹੜੀਆਂ ਫੋਟੋਆਂ ਦਿੱਤੀਆਂ ਗਈਆਂ ਨੇਗੀਆਂ ਇਲੈਕਸ਼ਨ ਕਮਿਸ਼ਨ ਨੂੰ, ਕਿਉਂਕਿ ਉਹੀ ਫੋਟੋਆਂ ਅਲਟੀਮੇਟਲੀ ਈ ਵੀ ਐਮ ਤੇ ਆਉਣੀਆਂ ਹੁੰਦੀਆਂ ਨੇ, ਇਲੈਕਟ੍ਰੋਨਿਕ VOTING machine ਤੇ ਉਹੀ ਫੋਟੋਆਂ ਨੇ ਛਪਣਾ ਹੈ। ਤੇ ਇਸ ਵਾਰ ਤਾਂ ਕਹਿੰਦੇ ਫੋਟੋਆਂ ਛਪਣਗੀਆਂ ਵੀ ਰੰਗਦਾਰ, ਪਹਿਲਾਂ ਬਲੈਕ ਐਂਡ ਵਾਈਟ ਛਪਦੀਆਂ ਸੀ, ਹੁਣ ਉਸੇ ਤਰੀਕੇ ਦਾ ਵਰਤਾਂਤ ਸਿਰਜਣ ਦੀ ਕੋਸ਼ਿਸ਼ ਆ। ਹੁਣ ਦੂਜਾ ਸਵਾਲ ਜਿਹੜਾ ਇੱਥੇ ਖੜਾ ਹੁੰਦਾ ਕਿ ਕੀ ਆਮ ਆਦਮੀ ਪਾਰਟੀ ਦਾ ਡੰਮੀ ਉਮੀਦਵਾਰ ਹੈ? ਜੇ ਤੁਸੀਂ ਮੇਰੀ ਨਿੱਜੀ ਰਾਏ ਲਓ ਤਾਂ ਇਹ ਆਮ ਆਦਮੀ ਪਾਰਟੀ ਦਾ ਡੰਮੀ ਉਮੀਦਵਾਰ ਹੈ। ਇਸ ਦੇ ਇਲਜ਼ਾਮ ਵਾਰਸ ਪੰਜਾਬ ਦੇ ਕਰਤਾ ਧਰਤਾ ਇਸ ਸਮੇਂ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਵੀ ਲਾਏ ਨੇਗੇ। ਤਰਸੇਮ ਸਿੰਘ ਕਹਿੰਦੇ ਕਿ ਅਸੀਂ ਮਾਈਕ ਮੰਗਿਆ ਸੀਗਾ ਚੋਣ ਨਿਸ਼ਾਨ। ਗਗਨ, ਜਿੰਨੇ ਵੀ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ ਹੁੰਦੇ ਆ ਜਾਂ ਰਜਿਸਟਰਡ ਪਾਰਟੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਮਾਨਤਾ ਨਹੀਂ ਹੁੰਦੀ, ਜਿਨ੍ਹਾਂ ਦੇ ਪੱਕੇ ਚੋਣ ਨਿਸ਼ਾਨ ਨਹੀਂ ਹੁੰਦੇ, ਉਹ ਤਿੰਨ ਜਿਹੜੇ ਚੋਣ ਨਿਸ਼ਾਨ ਲਿਖ ਕੇ ਦਿੰਦੇ ਨੇ ਕਿ ਸਾਨੂੰ ਇਹਨਾਂ ਚੋਂ ਦੇ ਦਿੱਤਾ ਜਾਵੇ। ਉਹ ਸਵਾਬਦੀਦ ਦਾ ਚੋਣ ਕਮਿਸ਼ਨ ਦੀ ਕਿ ਉਹਨਾਂ ਚੋਂ ਦਿੰਦਾ ਜਾਂ ਨਹੀਂ ਦਿੰਦਾ। ਪਿਛਲੀ ਵਾਰ ਅੰਮ੍ਰਿਤਪਾਲ ਕੋਲੇ ਮਾਈਕ ਸੀਗਾ, ਇਹਨਾਂ ਨੇ ਵੀ ਮਾਈਕ ਮੰਗਿਆ ਸੀ ਸੰਦੀਪ ਸਨੀ ਦੇ ਭਰਾ ਦੇ ਲਈ ਕਿ ਉਹਨੂੰ ਮਾਈਕ ਦਿੱਤਾ ਜਾਵੇ, ਪਰ ਉਹਨੂੰ ਬਾਲਟੀ ਚੋਣ ਨਿਸ਼ਾਨ ਦਿੱਤਾ ਗਿਆ। ਜਿਹੜਾ ਦੂਜਾ ਮਨਦੀਪ ਸਿੰਘ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਦਾ ਪੁੱਤਰ ਹੈ, ਉਹਨੂੰ ਮਾਈਕ ਦਿੱਤਾ ਗਿਆ। ਜਾਣੀ ਕਿ ਇੱਥੋਂ ਇਹ ਚੀਜ਼ ਦਾ ਸਪਸ਼ਟਤਾ ਵੀ ਕਹਿ ਲਈਏ ਜਾਂ ਇਸ ਚੀਜ਼ ਤੇ ਸਵਾਲ ਵੀ ਖੜੇ ਹੁੰਦੇ ਨੇ ਕਿ ਇੱਦਾਂ ਕਿਉਂ ਕੀਤਾ ਗਿਆ, ਜਦੋਂ ਕਿ ਇੱਕ ਧਿਰ ਜਿਹੜੀ ਪਹਿਲਾਂ ਚੋਣ ਲੜ ਚੁੱਕੀ ਹੈ, ਜਿਹਦਾ ਮੌਜੂਦਾ ਐਮਪੀ ਹੈ, ਉਹਨੂੰ ਵੇਟੇਜ ਮਿਲਣੀ ਚਾਹੀਦੀ ਸੀ ਜਦੋਂ ਮੰਗ ਕਰ ਰਹੇ ਸੀਗੇ, ਤਾਂ ਉਹਨੂੰ ਨਹੀਂ ਦਿੱਤਾ ਗਿਆ, ਦੂਜੇ ਨੂੰ ਦੇ ਦਿੱਤਾ ਗਿਆ। ਇਹ ਤੋਂ ਇਹ ਮਨਸ਼ਾ ਸਾਫ਼ ਹੁੰਦੀ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਮੈਨੇਜਡ ਨੇ।
ਉਹਨੂੰ ਬਾਕੀ ਤਾਂ ਉਹਨਾਂ ਦੀ ਸਵਾਬਦੀਦ ਆ, ਉਹਨਾਂ ਦੀ ਮਰਜ਼ੀ ਆ, ਉਹਨਾਂ ਨੇ ਕਿਹਨੂੰ ਕੀ ਦੇਣਾ ਕਿਹਨੂੰ ਨਹੀਂ ਦੇਣਾ। ਇੱਥੇ ਉੱਤੇ ਕੋਈ ਉਹ ਨਹੀਂ ਹੋ ਸਕਦਾ ਕਿ ਇਹ ਕਾਨੂੰਨ ਦੇ ਦਾਇਰੇ 'ਚ ਕਿਸੇ ਤਰੀਕੇ ਨਾਲ ਗਲਤ ਹੈ, ਪਰ ਨੈਤਿਕ ਤੌਰ 'ਤੇ ਦੇਖਿਆ ਜਾਵੇ ਤਾਂ ਇੱਥੋਂ ਪਤਾ ਲੱਗਦਾ ਕਿ ਇਹ ਕਿਤੇ ਨਾ ਕਿਤੇ ਚੀਜ਼ਾਂ ਸੈਟਲਡ ਨੇਗੀਆਂ। ਜਿਹੜੇ ਇਲਜ਼ਾਮ ਅਕਾਲੀ ਦਲ, ਕਾਂਗਰਸ, ਸਾਂਝੇ ਪੰਥਕ ਉਮੀਦਵਾਰ ਜਾਂ ਬਾਕੀ ਧਿਰਾਂ ਸਾਰੀਆਂ ਲਾ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਦੁਰਵਰਤੋਂ ਕਰ ਰਹੀ ਹੈ ਸ਼ਕਤੀਆਂ ਦੀ, ਸਾਰਾ ਕੁਝ। ਹੁਣ ਮਨਦੀਪ ਸਿੰਘ ਜਿਹੜਾ ਨਰਿੰਦਰ ਸਿੰਘ ਦਾ ਹੈ, ਹੁਣ ਜੇ ਕੋਈ ਕਹੇ ਕਿ ਇਹਦਾ ਆਮ ਆਦਮੀ ਪਾਰਟੀ ਨਾਲ ਲੈਣਾ ਦੇਣਾ ਹੀ ਨਹੀਂ, ਫਿਰ ਇਹਨੂੰ ਸੁਪਨਾ ਕੀ ਆ ਗਿਆ ਕਿ ਮੈਂ ਇਹ ਤਰਨਤਾਰਨ ਵਾਲੀ ਚੋਣ ਲੜਨੀ ਆ? ਤੁਹਾਨੂੰ ਨਹੀਂ ਆ ਗਿਆ, ਕਿਸੇ ਹੋਰ ਨੂੰ ਨਹੀਂ ਆ ਗਿਆ। ਇਹਦਾ ਮਤਲਬ ਇਹ ਹੈ ਕਿ ਜਿਹੜਾ ਮਨਦੀਪ ਸਿੰਘ ਪਹਿਲਾਂ ਨਾਂ ਲੱਭਿਆ ਗਿਆ, ਫਿਰ ਉਹ ਭਰੋਸੇਯੋਗ ਬੰਦਾ ਲਿਆਂਦਾ ਗਿਆ, ਫਿਰ ਉਹਨੂੰ ਮੈਦਾਨ 'ਚ ਉਤਾਰਿਆ ਗਿਆ। ਨਹੀਂ ਤਾਂ ਨਰਿੰਦਰ ਸਿੰਘ ਖੁਦ ਲੜ ਲੈਂਦੇ। ਉਹਨਾਂ ਨੂੰ ਏਡੀ ਕਾਹਲੀ ਕੀ ਪੈ ਗਈ ਕਿ ਆਪਣੇ ਪੁੱਤਰ ਨੂੰ ਰਾਜਨੀਤੀ 'ਚ ਚਮਕਾਉਣ ਦੇ ਲਈ, ਉਹ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਜਾ ਕੇ। ਹੁਣ ਫਿਰ ਜਾਂ ਤਾਂ ਨਰਿੰਦਰ ਸਿੰਘ ਬਗਾਵਤ ਕਰ ਰਹੇ ਨੇਗੇ ਆਪਣੀ ਪਾਰਟੀ ਦੇ ਖਿਲਾਫ ਆਪਣੇ ਮੁੰਡੇ ਨੂੰ ਚੋਣ ਮੈਦਾਨ 'ਚ ਉਤਾਰ ਕੇ, ਜਾਂ ਉਹਨਾਂ ਦਾ ਮੁੰਡਾ ਉਹਨਾਂ ਦੇ ਕਹਿਣੇ 'ਚ ਨਹੀਂ ਹੈਗਾ ਕਿ ਉਹਨਾਂ ਨੇ ਕੋਈ ਬੇਦਖਲੀ ਦਾ ਨੋਟਿਸ ਦਿੱਤਾ ਕਿ ਭਾਈ ਮੇਰਾ ਮੁੰਡਾ ਮੇਰੇ ਕਹਿਣੇ 'ਚ ਨਹੀਂ। ਇਹਦਾ ਮਤਲਬ ਇਹ ਹੈ ਕਿ ਚੀਜ਼ਾਂ ਮੈਨੇਜਮੈਂਟ ਨਾਲ ਦਿੱਤੀਆਂ ਗਈਆਂ ਨੇ, ਪੂਰੀਆਂ ਸੋਚ ਸਮਝ ਕੇ ਦਿੱਤੀਆਂ ਗਈਆਂ ਨੇ। ਦੇਖੋ, ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਐਸੀਆਂ ਤਿਕੜਮ ਲੜਾਉਣ ਦੀ ਮਾਹਰ ਹੈ। ਕੋਈ ਕਿੰਨਾ ਇਹਨਾਂ ਨੂੰ ਕੱਟੜ ਇਮਾਨਦਾਰ ਕਹੀ ਜਾਵੇ, ਕੋਈ ਕੁਛ ਕਹੀ ਜਾਵੇ, ਇਹਨਾਂ ਨੇ ਦਿੱਲੀ ਦੇ ਵਿੱਚ ਵੀ ਪਹਿਲੇ ਇਲੈਕਸ਼ਨ ਇਸੇ ਤਰ੍ਹਾਂ ਨਾਲ ਜਿੱਤੇ ਸੀ, ਉਦੋਂ ਬਾਅਦ ਵਾਲੇ ਵੀ, ਤੇ ਪੰਜਾਬ ਦੇ ਦੋ ਹਜ਼ਾਰ ਸਤਾਰਾਂ ਵਾਲੇ ਇਲੈਕਸ਼ਨ ਵੀ ਇਹਨਾਂ ਨੇ ਇਸੇ ਤਰ੍ਹਾਂ ਨਾਲ ਜਿੱਤਣ ਦੀ ਕੋਸ਼ਿਸ਼ ਕੀਤੀ ਸੀ, ਪਰ ਕਾਮਯਾਬ ਨਹੀਂ ਹੋਏ। ਦੂਜੀ ਵਾਰ ਤਾਂ ਚਲੋ ਲੋਕਾਂ ਨੇ ਇਹ ਮੰਨ ਲਿਆ ਕਿ ਅਸੀਂ ਇਹਨਾਂ ਨੂੰ ਲੈ ਕੇ ਆਉਣਾ ਆ, ਉੱਥੇ ਦਾ ਕੁਛ ਵੀ ਕੋਈ ਕੁਛ ਵੀ ਕਰ ਲੈਂਦਾ। ਭਾਰਤੀ ਜਨਤਾ ਪਾਰਟੀ ਚਾਹੇ ਜਿੰਨਾ ਇਲੈਕਟ੍ਰੋਨਿਕ ਬੌਂਡ ਦੇ ਰਾਹੀਂ ਪੈਸਾ ਆਇਆ ਸਾਰਾ ਪੰਜਾਬ ਚ ਲਾ ਦਿੰਦੀ, ਤਾਂ ਵੀ ਨਹੀਂ ਸੀ ਜਿੱਤਦੀ, ਜਦੋਂ ਲੋਕਾਂ ਨੇ ਹੀ ਧਾਰ ਲਿਆ। ਤੇ ਹੁਣ ਜੇ ਲੋਕਾਂ ਨੇ ਹੀ ਧਾਰ ਲਿਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਤਰਨਤਾਰਨ 'ਚ ਹਰਾਉਣਾ, ਫਿਰ ਉਹਨੂੰ ਵੀ ਨਹੀਂ ਕੋਈ ਰੋਕ ਸਕਦੀ। ਜੇ ਲੋਕਾਂ ਨੇ ਧਾਰ ਲਿਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਫਿਰ ਜਿਤਾ ਕੇ ਹਰਮੀਤ ਸਿੰਘ ਨੂੰ ਵਿਧਾਨ ਸਭਾ 'ਚ ਭੇਜਣਾ, ਉਹਨੂੰ ਵੀ ਨਹੀਂ ਕੋਈ ਰੋਕ ਸਕਦਾ। ਪਰ ਸਿਆਸੀ ਪਾਰਟੀਆਂ ਤਿਕੜਮ ਲੜਾਉਂਦੀਆਂ ਨੇ। ਇਹ ਮਾਡਲ ਗਗਨ ਕੇਰਲਾ ਦੇ ਵਿੱਚ ਬਹੁਤ ਸਕਸੈਸਫੁਲ ਰਿਹਾ ਹੈ, ਕਿਉਂਕਿ ਕੇਰਲਾ ਦੇ ਵਿੱਚ ਜਿਹੜੇ ਨਾਂ ਨੇਗੇ ਜਾਂ ਦੱਖਣ ਭਾਰਤ 'ਚ ਜਿਹੜੇ ਨਾਂ ਨੇ ਉਹ ਮੋਸਟਲੀ ਵੱਡੇ ਹੁੰਦੇ ਨੇਗੇ, ਇਸ ਕਰਕੇ ਉਹਨਾਂ ਨੂੰ ਸ਼ਾਰਟ ਫਾਰਮ 'ਚ ਲਿਖਿਆ ਜਾਂਦਾ ਵੀ ਮੰਨ ਲਾ A M Rahman, A B Venugopal. ਤਾਂ ਉੱਥੇ ਇਹ ਚੀਜ਼ ਬਹੁਤ ਚੱਲਦੀ ਸੀਗੀ ਕਿ ਸੇਮ ਨਾਂ ਵਾਲੇ ਕੈਂਡੀਡੇਟ ਨੂੰ ਲਿਆ ਕੇ ਖੜ੍ਹਾ ਕਰ ਦਿੱਤਾ ਜਾਵੇ। ਮੰਨ ਲਓ ਵੀ ਕ੍ਰਿਸਚਨ ਕੈਂਡੀਡੇਟ ਖੜ੍ਹਾ ਕੋਈ, ਤਾਂ ਉਸੇ ਨਾਲ ਆ ਕ੍ਰਿਸਚਨ ਕੈਂਡੀਡੇਟ ਲਿਆ ਕੇ ਖੜ੍ਹਾ ਕਰ ਦਿੱਤਾ ਜਾਵੇ, ਜਿਹੜਾ ਕਿ ਸੱਤ ਅੱਠ ਸੌ ਵੋਟ, ਹਜ਼ਾਰ ਵੋਟ ਤੋੜ ਦਿੰਦਾ ਸੀ, ਇਸੇ ਨਾਲ ਹੀ ਦੂਜੇ ਉਮੀਦਵਾਰ ਨੂੰ ਫਾਇਦਾ ਹੋ ਜਾਂਦਾ ਸੀ। ਹੁਣ ਇੱਥੇ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਇਹ ਦੇਖੋ ਸਟੈਬਲਿਸ਼ ਫੈਕਟ ਤਾਂ ਨਹੀਂ ਹੈ ਕਿ ਇਹ ਆਮ ਆਦਮੀ ਪਾਰਟੀ ਦਾ ਡੰਮੀ ਉਮੀਦਵਾਰ ਹੈ, ਪਰ ਜਦੋਂ ਤੁਸੀਂ ਸੀਕੁਐਂਸਸ ਐਵੀਡੈਂਸ ਨੂੰ ਚੱਕ ਕੇ ਦੇਖਦੇ ਹੋ, ਜਦੋਂ ਤੁਸੀਂ ਤੱਥਾਂ ਨੂੰ ਚੱਕ ਕੇ ਦੇਖਦੇ ਹੋ, ਤਾਂ ਉੱਥੋਂ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦਾ ਡੰਮੀ ਉਮੀਦਵਾਰ ਹੈ। ਹਾਲਾਂਕਿ ਆਪਾਂ ਕੋਸ਼ਿਸ਼ ਕਰਾਂਗੇ ਕਿ ਮਨਦੀਪ ਸਿੰਘ ਨਾਲ ਗੱਲਬਾਤ ਕੀਤੀ ਜਾਵੇ ਕਿ ਭਾਈ ਉਹਦਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ 'ਚੋਂ ਤਾਂ ਦੋ ਚੀਜ਼ਾਂ ਸਪਸ਼ਟ ਹੋ ਜਾਂਦੀਆਂ ਨੇ, ਜਾਂ ਤਾਂ ਨਰਿੰਦਰ ਸਿੰਘ ਦੇ ਕਹਿਣੇ 'ਚ ਉਹਦਾ ਮੁੰਡਾ ਨਹੀਂ ਹੈਗਾ, ਜਾਂ ਨਰਿੰਦਰ ਸਿੰਘ ਆਮ ਆਦਮੀ ਪਾਰਟੀ ਦੇ ਖਿਲਾਫ ਬਗਾਵਤ ਕਰ ਰਿਹਾ ਹੈ, ਕਿਉਂਕਿ ਉਹ ਵੀ ਝਾੜੂ ਦੇ ਚੋਣ ਨਿਸ਼ਾਨ ਤੇ ਐਮਸੀ ਬਣਿਆ ਹੈ, ਮਿਊਨਿਸਪਲ ਕੌਂਸਲਰ ਬਣਿਆ, ਤੇ ਆਮ ਆਦਮੀ ਪਾਰਟੀ ਦੇ ਝਾੜੂ ਦਾ ਦੇ ਚੋਣ ਨਿਸ਼ਾਨ ਦਾ ਉਮੀਦਵਾਰ ਆਲਰੇਡੀ ਮੈਦਾਨ ਦੇ ਵਿੱਚ ਹੈ। ਤੀਜੀ ਗੱਲ ਇਹ ਹੈ ਕਿ ਫਿਰ ਇਹ ਡੰਮੀ ਹੈ। ਇਹ ਤੋਂ ਤਾਂ ਸਪਸ਼ਟ ਹੋ ਜਾਂਦਾ ਨਾ ਕਿ ਕਿੱਥੋਂ ਮੈਨੇਜ ਹੋ ਰਿਹਾ ਹੈ, ਕਿ ਮਾਈਕ ਮੰਗਣ ਦੇ ਬਾਵਜੂਦ ਵੀ ਨਾ ਦੇਣਾ, ਉਹਨੂੰ ਦੇ ਦੇਣਾ। ਇੱਥੋਂ ਚੀਜ਼ ਪਤਾ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਨੇ, ਇਹ ਪੂਰੀ ਪਲੈਨਿੰਗ ਦੇ ਨਾਲ ਮਨਦੀਪ ਸਿੰਘ ਪੁੱਤਰ ਨਰਿੰਦਰ ਸਿੰਘ ਨਾਗੀ, ਜੋ ਕਿ ਆਮ ਆਦਮੀ ਪਾਰਟੀ ਦਾ ਕੌਂਸਲਰ ਹੈ, ਉਹਨਾਂ ਨੂੰ ਦਿੱਤਾ ਗਿਆ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।